ਹੁਣ ਇਹ ਨੌਕਰੀਆਂ ਦੇ ਝਾਂਸੇ ਲਾ ਕੇ ਸਾਡੀ ਨੌਕਰੀਆਂ ਤਾਂ ਬਾਹਰ ਦੇ ਬੱਚਿਆਂ ਨੂੰ ਦੇਈ ਜਾ ਰਹੇ ਨੇ ਤੇ ਸਾਡੇ ਮੁੱਖ ਮੰਤਰੀ ਨੂੰ ਤਾਂ ਆਪਣੀ ਕੁਰਸੀ ਦੀ ਖਾਤਰ ਸਾਰਾ ਪੰਜਾਬ ਗਿਰਵੀ ਕਰ ਛੱਡਿਆ ਕੇਜਰੀਵਾਲ ਦੇ ਹਵਾਲੇ। ਚਲੋ ਗਿਰਵੀ ਕਰਤਾ, ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ ਤੂੰ ਕੇਜਰੀਵਾਲ ਨੂੰ ਚਮਕਾਉਣ ਵਾਸਤੇ, ਘੱਟ ਤੋਂ ਘੱਟ ਪੰਜਾਬ ਦੇ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਦੇ ਤੇ। ਹੁਣ ਮੈਂ ਸੇਦੇ ਵਾਲਾ ਪਿੰਡ 'ਚ ਮੈਨੂੰ ਬੀਬੀਆਂ ਦੱਸਦੀਆਂ ਨੇ ਵਾਟਰ ਵਰਕਸ ਦਾ ਪਾਣੀ ਇੰਨਾ ਗੰਦਾ ਹੈ, ਕਿੰਨੇ ਕੁ ਪੈਸੇ ਲੱਗਦੇ ਨੇ। ਮੈਨੂੰ ਤਾਂ ਹੈਰਾਨੀ ਇਹਨਾਂ ਦੇ ਐਮਐਲਏ ਤੇ ਇਹਨਾਂ ਦੀ ਮੰਤਰੀ ਤੇ ਇਹਨਾਂ ਦੀ ਸਰਕਾਰਾਂ ਮੁੱਖ ਮੰਤਰੀ ਕਰ ਕੀ ਰਿਹਾ, ਜਿਹੜਾ ਕਹਿੰਦਾ ਸੀ ਸੂਬੇ ਦੇ ਪਿੰਡਾਂ ਤੋਂ ਸਰਕਾਰਾਂ ਚੱਲਣਗੀਆਂ, ਸੱਥਾਂ ਤੋਂ ਚੱਲਣਗੀਆਂ, ਲੇਕਿਨ ਮੁੜ ਕੇ ਸੱਥਾਂ ਦਾ ਤਾਂ ਇਹਨਾਂ ਨੇ ਮੂੰਹ ਤੱਕ ਨਹੀਂ ਦੇਖਿਆ। ਹੁਣ ਕਹਿੰਦਾ ਕਿ ਲੋਕਾਂ ਦੇ ਵਿੱਚ ਰਵਾਂਗੇ, ਤਾਂ ਹੁਣ ਇੰਨੇ ਵੱਡੇ ਟਰੱਕ ਦੇ ਉੱਤੇ ਉਹ ਉੱਪਰ ਚੜ ਜਾਂਦਾ ਹੈ ਤੇ ਪੂਰੀ ਪੁਲਿਸ ਲਾ ਕੇ। ਤੇ ਇਹਨਾਂ ਦੀ ਅਸਲੀਅਤ ਲੋਕੀ ਪਹਿਚਾਨਣ, ਜਿਹੜੇ ਲੋਕੀ ਆਪ ਦੇ ਐਮਐਲਏ ਦੀ ਟਿਕਟ ਪੈਸੇ ਲੈ ਕੇ ਦਿੰਦੇ ਨੇ, ਪੰਜਾਹ ਪੰਜਾਹ ਕਰੋੜ 'ਚ ਐਮਪੀ ਦੀ ਟਿਕਟ ਵੇਚਦੇ ਨੇ, ਫਿਰ ਇਹ ਵਿਕਾਊ ਬੰਦੇ ਤੁਸੀਂ ਦਿੱਲੀ ਭੇਜੋਗੇ ਤਾਂ ਇਹਨਾਂ ਨੂੰ ਤਾਂ ਕੋਈ ਵੀ ਖਰੀਦ ਸਕਦਾ ਹੈ। ਅੱਜ ਤੁਸੀਂ ਦੇਖੋ ਕੱਟੜ ਇਮਾਨਦਾਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ, ਵੱਡੇ ਭ੍ਰਿਸ਼ਟਾਚਾਰ, ਲੋਕਾਂ ਦੇ ਹੱਕ ਦੇ ਪੈਸੇ ਖਜ਼ਾਨੇ 'ਚ ਹੋ ਕੇ ਉਹਦੇ ਉੱਤੇ ਚੂਨਾ ਲਾ ਕੇ ਅੱਜ ਉਹ ਕੇਜਰੀਵਾਲ ਇਹਨਾਂ ਦਾ ਮਹਾਮੁਖੀ ਉਹ ਜੇਲ੍ਹ 'ਚ ਬੈਠਿਆ। ਜਿਹੜੇ ਕਹਿੰਦੇ ਸਕੂਲ ਤੇ ਹਸਪਤਾਲ ਬਣਾਉਣੇ ਚਾਹੁੰਦੇ ਆ, ਅੱਜ ਇਹਨਾਂ ਦਾ ਸਕੂਲ ਦਾ ਸਿੱਖਿਆ ਮੰਤਰੀ ਜੇਲ੍ਹ 'ਚ ਬੈਠਿਆ, ਹਸਪਤਾਲ ਦਾ ਸਿਹਤ ਮੰਤਰੀ ਜੇਲ੍ਹ 'ਚ ਬੰਦ ਹੈ, ਸਭ ਭ੍ਰਿਸ਼ਟਾਚਾਰ 'ਚ ਬੰਦ ਨੇ। ਤੇ ਸੱਤਾ ਦਾ ਇੰਨਾ ਲਾਲਚ ਕਿ ਜੇਲ੍ਹ 'ਚ ਬਹਿ ਕੇ ਵੀ ਮੁੱਖ ਮੰਤਰੀ ਦੀ ਕੁਰਸੀ ਛੱਡਣ ਨੂੰ ਤਿਆਰ ਨਹੀਂ, ਉਹਦੇ ਨਾਲ ਚਿਮੜੇ ਹੋਏ ਨੇ, ਭਾਵੇਂ ਸੂਬੇ ਦੇ ਲੋਕੀ ਬਾੜ 'ਚ ਜਾਣ। ਅੱਜ ਬੱਚਿਆਂ ਦੀ ਨਵੀਂ ਕਲਾਸਾਂ ਸ਼ੁਰੂ ਹੋ ਗਈਆਂ ਨੇ ਦਿੱਲੀ 'ਚ, ਸਰਕਾਰੀ ਸਕੂਲਾਂ 'ਚ ਨਾ ਕਿਤਾਬਾਂ ਪਹੁੰਚੀਆਂ ਨੇ, ਨਾ ਉਹਨਾਂ ਦੇ ਵਜ਼ੀਫੇ ਪਹੁੰਚੇ ਨੇ, ਕਿਉਂਕਿ ਜੇਲ੍ਹ 'ਚ ਬੈਠਾ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਕੁਰਸੀ ਛੱਡਾਂਗਾ ਨਹੀਂ। ਤੇ ਪੰਜਾਬ ਦਿੱਲੀ ਦਾ ਕੰਮ ਪੂਰਾ ਠੱਪ ਹੋ ਕੇ ਲੋਕੀ ਬੇਹਾਲ ਨੇ, ਕਿਉਂਕਿ ਮੁੱਖ ਮੰਤਰੀ ਜੇਲ੍ਹ ਆਪਦੀ ਕੁਰਸੀ ਛੱਡਣ ਰਾਜ਼ ਰਾਜ਼ੀ ਨਹੀਂ ਤਾਂ ਕਿ ਕੋਈ ਹੋਰ ਜ਼ਿੰਮੇਵਾਰੀ ਸਾਂਭ ਲੇ। ਸੋ ਕੁਰਸੀ ਦੀ ਖਾਤਰ ਇਹ ਆਮ ਆਦਮੀ ਪਾਰਟੀ ਕਿਸ ਹੱਦ ਤਾਈਂ ਗਿਰ ਸਕਦੀ ਹੈ? ਫਿਰ ਸਾਨੂੰ ਕਿਉਂ ਹੈਰਾਨੀ ਹੁੰਦੀ ਹੈ ਜੇ ਕੁਰਸੀ ਦੀ ਖਾਤਰ ਸਾਡੇ ਮੁੱਖ ਮੰਤਰੀ ਨੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ। ਅੱਜ ਪਹਿਲੀ ਵਾਰੀ ਪੰਜਾਬ ਦੇ ਮੁਲਾਜ਼ਮਾਂ ਨੂੰ ਮਹੀਨੇ ਦੀ ਪੱਚੀ ਤਰੀਕ ਤਾਈਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਜਿਨ੍ਹਾਂ ਨੂੰ ਪਹਿਲੀ ਤਰੀਕ ਨੂੰ ਮਿਲਣੀ ਚਾਹੀਦੀ ਸੀਗਾ। ਜਿਸ ਜਿਹੜਾ ਸੂਬਾ ਇੰਨਾ ਕਰਜ਼ਾਈ ਹੋ ਗਿਆ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਤੱਕ ਇਹਨਾਂ ਨੂੰ ਹੁਣ ਕਰਜ਼ਾ ਲੈ ਕੇ ਤਨਖਾਹ ਦੇਣੀ ਹੁੰਦੀ ਹੈ, ਤੇ ਇਹਨਾਂ ਨੇ ਕੀ ਨੌਕਰੀ ਦੇ ਦੇਣੀ ਹੈ, ਕੀ ਵਿਕਾਸ ਦਾ ਕੰਮ? ਇਹ ਕੱਲਾ ਗੱਲਾਂ ਵੇਚ ਕੇ ਕੁਰਸੀ ਤਾਈਂ ਪਹੁੰਚ ਗਿਆ ਤੇ ਅੱਜ ਵੀ ਗੱਲਾਂ ਵੇਚੀ ਜਾ ਰਿਹਾ। ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਹੁਣ ਤਾਂ ਪੰਜਾਬ ਨੂੰ ਬਚਾਉਣ ਵਾਲੀ ਲੜਾਈ, ਜੇ ਅਸਲੀ ਤੁਸੀਂ ਬਦਲਾਵ ਕਰਨਾ ਹੈ, ਹਾਲਾਤ ਜੇ ਬਦਲਨੇ ਬਦਲਨੇ ਤੇ ਲੈ ਕੇ ਆਓ ਬਦਲਾਵ। ਇਹ ਦਿੱਲੀ ਦੀ ਗੁਲਾਮੀ ਕਰਨ ਵਾਲੀ ਪਾਰਟੀਆਂ ਨੂੰ ਕੱਢੋ ਤੇ ਦਿੱਲੀ ਭੇਜੋ। ਨਾ ਭਾਜਪਾ ਤੁਹਾਡੀ ਸਗੀ ਜਿਹੜਾ ਪਾਣੀ ਖੋਹਣ ਨੂੰ ਫਿਰਦੀ ਹੈ, ਕਿਸਾਨਾਂ ਨੂੰ ਰੋਜ਼ ਇਹਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਬੱਚਿਆਂ ਨੂੰ ਚੱਕ ਚੱਕ ਜੇਲ੍ਹਾਂ 'ਚ ਸਿੱਟਦੀ ਹੈ ਡਿਬਰੂਗੜ੍ਹ 'ਚ, ਸਾਡਾ ਪਾਣੀ ਖੋਹਣ ਨੂੰ ਫਿਰਦੀ ਹੈ, ਆਤੰਕਵਾਦੀ ਵੱਖਵਾਦੀ ਸਾਡੇ ਕਿਸਾਨਾਂ ਨੂੰ ਕਹਿੰਦੀ ਹੈ, ਸਾਡੇ ਧਾਰਮਿਕ ਸਥਾਨਾਂ 'ਚ ਕਬਜ਼ੇ ਕਰਦੀ ਹੈ। ਨਾ ਇਹ ਭਾਜਪਾ ਸਾਡੀ ਸਗੀ, ਨਾ ਇਹ ਕਾਂਗਰਸ, ਜਿਨ੍ਹਾਂ ਨੇ ਜਿਹੋ ਜਿਹੇ ਤਸ਼ੱਦਦ ਕੀਤੀ, ਜਿਹੋ ਜਿਹੇ ਝੂਠੇ ਘਰ ਘਰ ਨੌਕਰੀਆਂ ਦੇ ਲਾਰੇ ਲਾਏ ਇਹਨਾਂ ਨੇ ਲਾਏ, ਜਿਨ੍ਹਾਂ ਨੇ ਬੇਰੋਜ਼ਗਾਰੀ ਭੱਤੇ ਦੇ ਲਾਰੇ ਲਾਏ ਤੇ ਰੱਜ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਕੇ ਇੱਕ ਲੱਖ ਕਰੋੜ ਦਾ ਕਰਜ਼ਾ ਪੰਜ ਸਾਲਾਂ 'ਚ Punjab ਦੇ ਉੱਤੇ ਚਾੜਤਾ, ਲੇਕਿਨ ਪੰਜਾਬ ਦੇ ਲੋਕਾਂ ਨੂੰ ਇੱਕ ਸਹੂਲਤ ਨਹੀਂ ਦਿੱਤੀ, ਇੱਕ ਵਿਕਾਸ ਦਾ ਕੰਮ ਨਹੀਂ ਨਜ਼ਰ ਆਉਂਦਾ। ਤੇ ਆਹ ਝਾੜੂ ਦੀ ਪਾਰਟੀ ਇਹ ਤਾਂ ਬਿਲਕੁਲ ਪੰਜਾਬ ਦਾ ਬੇੜਾ ਗਰਕ ਕਰਤਾ। ਇੱਥੇ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ, ਬੇਰੋਜ਼ਗਾਰੀ ਸਿਖਰਾਂ ਤਾਈਂ ਪਹੁੰਚੀ ਹੋਈ ਹੈ, ਲੁੱਟਾਂ ਖੋਹਾਂ, ਗੈਂਗਸਟਰਾਂ ਦਾ ਰਾਜ, ਫਿਰੌਤੀਆਂ ਦਾ ਰਾਜ ਚੱਲ ਰਿਹਾ ਹੈ। ਕਿਸਾਨ ਧਰਨੇ 'ਚ ਬੈਠੇ ਨੇ ਵਿਚਾਰਿਆਂ ਦੀ ਕਦੇ ਬੇਮੌਸਮੀ ਮੀਂਹ ਦੇ ਨਾਲ। ਅੱਜ ਵੀ ਤੁਸੀਂ ਜਾ ਕੇ ਮੰਡੀਆਂ 'ਚ ਦੇਖੋ, ਲਿਫਟਿੰਗ ਹੀ ਨਹੀਂ ਹੋ ਰਹੀ, ਥਾਂ ਨਹੀਂ ਹੈਗਾ ਫਸਲ ਸੱਟਣ ਵਾਸਤੇ, ਉੱਪਰੋਂ ਮੌਸਮ ਦੀ ਮਾਰ, ਕਦੇ ਕਣਕਾਂ ਦਾ ਨੁਕਸਾਨ ਮੌਸਮ ਕਰਕੇ, ਕਦੇ ਪਸ਼ੂਆਂ ਦਾ ਨੁਕਸਾਨ ਬਿਮਾਰੀ ਕਰਕੇ, ਕਦੇ ਨਰਮਾ ਦਾ ਨੁਕਸਾਨ ਬਿਮਾਰੀ ਕਰਕੇ, ਕਦੇ ਹੜ੍ਹਾਂ ਕਰਕੇ, ਲੇਕਿਨ ਬਾਂਹ ਫੜਨ ਵਾਲਾ ਕੋਈ ਨਹੀਂ। ਜਿਹੜੀ ਵੱਡੀ ਵੱਡੀ ਗੱਲਾਂ ਕਿਸਾਨੀ ਕਰਜ਼ਾ ਮਾਫੀ ਦੀ ਕਰਦੇ ਸੀ, ਪੱਚੀ ਹਜ਼ਾਰ ਖਾਤੇ ਵਿੱਚ ਗਰਦੌਰੀਆਂ ਬਾਅਦ ਨੂੰ ਮਰੀ ਹੋਈ ਮੁਰਗੀ ਦੀ, ਇੰਨੀ ਵੱਡੀ ਗੱਲਾਂ ਸੁਣਾਉਣ ਜੋਗੇ ਨੇ। ਅੱਜ ਗੱਲਾਂ ਸੁਣ ਕੇ ਜੇ ਤੁਹਾਡਾ ਢਿੱਡ ਭਰਦਾ ਹੈ, ਜੇ ਬਾਦਲ ਸਾਹਿਬ ਦੀ ਤੀਹ ਕਿਲੋ ਕਣਕ ਦੇ ਨਾਲ ਪੰਜ ਕਿਲੋ ਆਟੇ ਦੇ ਨਾਲ ਤੁਹਾਡਾ ਸਰਦਾ, ਤਾਂ ਫੇਰ ਇਹਨਾਂ ਭਾਈਵਾਲ ਪਾਰਟੀਆਂ ਤੋਂ ਸਾਈਡ ਹੋ ਜਾਓ। ਨਹੀਂ ਤਾਂ ਬੇਨਤੀ ਕਰਦੀ ਹਾਂ, ਆਪ ਦੀ ਖੇਤਰੀ ਪਾਰਟੀ ਜਿਹਨੇ ਕਦੇ ਝੂਠ ਨਹੀਂ ਬੋਲਿਆ, ਕਦੇ ਧੋਖਾ ਨਹੀਂ ਕੀਤਾ, ਸੱਚੀ ਸੁੱਚੀ ਤੁਹਾਡੀ ਸੇਵਾ ਕੀਤੀ, ਉਸ ਤਕੜੀ ਨੂੰ ਮਜ਼ਬੂਤ ਕਰੋ ਜੇ ਪੰਜਾਬ ਨੂੰ ਮਜ਼ਬੂਤ ਕਰਨਾ ਹੈ। ਨਹੀਂ ਤਾਂ ਪੰਜਾਬ ਤੇ ਇਹ ਲੁਟੇਰਿਆਂ ਨੇ ਤੇ ਕੱਲੇ ਲੁੱਟ ਕੇ ਦਿੱਲੀ ਦੇ ਆਪਦੇ ਜੇਬਾਂ ਭਰਨੀਆਂ ਤੇ ਦਿੱਲੀ ਦੀ ਨਾਚ ਉਹਨਾਂ ਦਾ ਗੁਣਗਾਨ ਕਰਨਾ ਹੈ।
Subscribe to One India channel and never miss an update.